ਪਰ ਅੱਜ ਪੰਜਾਬ ਵਾਸੀਆਂ ਲਈ, ਆਮ ਲੋਕਾਂ ਲਈ, ਖਾਸ ਕਰਕੇ ਜਿਨ੍ਹਾਂ ਦੀਆਂ ਰਜਿਸਟਰੀਆਂ ਫਸੀਆਂ ਨੇ, ਜਿਨ੍ਹਾਂ ਨੇ ਪਲਾਟ ਖਰੀਦੇ ਨੇ, ਵੇਚੇ ਨੇ, ਉਹ ਜਿਹੜੇ ਮੁਸ਼ਕਲ 'ਚ ਨੇ, ਤੇ ਪ੍ਰਾਪਰਟੀ ਡੀਲਰਾਂ ਦਾ ਭਾਈਚਾਰਾ ਵੀ ਬਾਗੋ ਬਾਗ ਹੋਊਗਾ। ਪੰਜਾਬ ਸਰਕਾਰ ਨੇ ਆਖਰ ਉਹਨਾਂ ਦੇ ਰੋਸੇ ਮੂਹਰੇ, ਉਹਨਾਂ ਦੇ ਦਬਾਅ ਮੂਹਰੇ, ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਐਨਓਸੀ ਦੀ ਸ਼ਰਤ ਹਟਾ ਦਿੱਤੀ ਆ। ਕਹਿ ਕੇ ਤਾਂ ਇਹੀ ਹਟਾਈ ਆ ਕਿ ਵਨ ਟਾਈਮ ਸੈਟਲਮੈਂਟ ਹੈ ਜੀ, ਇਹ ਆਖਰੀ ਵਾਰ ਹੈ ਜੀ। ਵੈਸੇ ਪਿਛਲੀਆਂ ਸਰਕਾਰਾਂ 'ਚ ਵੀ ਅਸੀਂ ਸੁਣਦੇ ਆਏ ਕਿ ਪੰਜਾਬ 'ਚ ਨਜਾਇਜ਼ ਕਲੋਨੀ ਕੱਟ ਦਿੱਤੀ ਜਾਂਦੀ ਆ, ਕਲੋਨੀ ਕੱਟ ਕੇ ਬੰਦਾ ਉਹ ਜਾਂਦਾ ਤੇ ਬਾਅਦ 'ਚੋਂ ਮੁਸ਼ਕਲਾਂ 'ਚ ਫਸਦੇ ਜਿਨ੍ਹਾਂ ਨੇ ਉੱਥੇ ਪਲਾਟ ਲਏ ਹੁੰਦੇ ਆ। ਹੁਣ ਉਸ ਪਲਾਟ ਦੇ ਆਧਾਰ ਤੇ ਕੋਈ ਵਿਚਾਰਾ ਪਾਵਰ ਅਟਰਨੀ ਦੇਈ ਬੈਠਾ ਹੈ, ਕੋਈ ਪਾਵਰ ਅਟਰਨੀ ਸਹਾਰੇ ਕਬਜ਼ਾ ਲਈ ਬੈਠਾ ਹੈ, ਹੈਂ ਕਿਸੇ ਨੇ ਪੈਸੇ ਦਿੱਤੇ ਨੇ, ਰਜਿਸਟਰੀ ਨਹੀਂ ਹੋ ਰਹੀ, ਕੋਈ ਕੋਰਟ ਕਚਹਿਰੀ ਧੱਕੇ ਖਾ ਰਿਹਾ, ਕੋਈ ਤਹਿਸੀਲਦਾਰ ਨੂੰ ਮੋਟੀ ਕਮਾਈ ਕਰਾ ਚੁੱਕਿਆ ਹੈ ਨਾ। ਇਹ ਸਾਰੀਆਂ ਪ੍ਰਕਿਰਿਆਵਾਂ 'ਚ ਉਲਝਿਆਂ ਲਈ ਅੱਜ ਇੱਕ ਰਾਹਤ ਹੈ। ਪੰਜਾਬ ਕੈਬਨਿਟ ਦੀ ਅੱਜ ਬੈਠਕ ਸੀ, ਉਸ ਬੈਠਕ 'ਚ ਕਈ ਫੈਸਲੇ ਹੋਏ ਨੇ, ਜਿਨ੍ਹਾਂ 'ਚ ਐਨਓਸੀ ਖਤਮ ਕਰਨ ਦੀ ਵੀ ਫੈਸਲਾ ਲਿਆ ਗਿਆ ਕਿ ਇਕੱਤੀ ਜੁਲਾਈ ਵੀਹ ਸੌ ਚੌਵੀ ਤੱਕ ਜਿਨ੍ਹਾਂ ਕੋਲ ਪੁਰਾਣੀਆਂ ਰਜਿਸਟਰੀਆਂ ਨੇ ਜਾਂ ਇਕੱਤੀ ਜੁਲਾਈ ਵੀਹ ਸੌ ਚੌਵੀ ਤੱਕ ਜਿਨ੍ਹਾਂ ਨੇ ਕੋਈ ਬਿਆਨੇ ਕੀਤੇ ਹੋਏ ਨੇ, ਹੈ ਨਾ, ਉਹ ਦਸਤਾਵੇਜ਼ੀ ਰਜਿਸਟਰਡ ਬਿਆਨੇ ਹੋਣ ਜਾਂ ਬੈਂਕ ਟ੍ਰਾਂਜੈਕਸ਼ਨ ਸਹੀ ਇੱਕ ਨੰਬਰ 'ਚ ਹੋਈ ਹੋਵੇ, ਸਾਬਤ ਹੁੰਦਾ ਹੋਵੇ, ਸੋ ਉਹ ਸਾਰੀ ਪ੍ਰਕਿਰਿਆ ਦੇ ਲਈ ਐਨਓਸੀ ਦੀ ਲੋੜ ਨਹੀਂ ਹੋਏਗੀ। ਉਹਨਾਂ ਦੀਆਂ ਦੋ ਨਵੰਬਰ ਤੱਕ ਸਭ ਦੀਆਂ ਰਜਿਸਟਰੀਆਂ ਹੋ ਜਾਣਗੀਆਂ। ਸੋ ਇਹ ਇੱਕ ਰਾਹਤ ਵਾਲੀ ਵੀ ਹੈ ਤੇ ਵੱਡੀ ਖਬਰ ਵੀ ਹੈ। ਅਸਲ 'ਚ ਪਿਛਲੇ ਦਿਨੀ ਨਾਭੇ ਦੇ ਵਿੱਚ ਪ੍ਰਾਪਰਟੀ ਡੀਲਰਾਂ ਦਾ ਇੱਕ ਵੱਡਾ ਇਕੱਠ ਹੁੰਦਾ, ਉਹਦੇ ਵਿੱਚ ਪੀੜਤ ਧਿਰਾਂ ਜਿਨ੍ਹਾਂ ਦੇ ਪਲਾਟ ਦੇ ਮਸਲੇ ਨੇ, ਉਹ ਕਹਿੰਦੇ ਵੀ ਇੱਕ ਪਿਓ ਨੇ ਦੋ ਸੌ ਗਜ ਦਾ ਪਲਾਟ ਲੈ ਲਿਆ, ਹੈ ਨਾ, ਉਹ ਬਾਅਦ 'ਚੋਂ ਆਪਣੇ ਦੋ ਜਵਾਕਾਂ ਨੂੰ ਸੌ ਸੌ ਗਜ ਦੇਣਾ ਚਾਹੁੰਦਾ ਜਾਂ ਉੱਪਰ ਥੱਲੇ ਵਾਲੀ ਮੰਜ਼ਿਲ ਦੇਣਾ ਚਾਹੁੰਦਾ, ਉਹ 'ਚ ਵੀ ਪੰਗਾ ਜੀ, ਐਨਓਸੀ ਲਿਆਓ। ਇੱਕੋ ਪਲਾਟ ਦੀਆਂ ਦੋ ਐਨਓਸੀ ਕਿੱਥੋਂ ਲਈਏ? ਕਹਿੰਦੇ ਜੀ ਜਦੋਂ ਰਜਿਸਟਰੀ ਪੁਰਾਣੀ ਹੋਈ ਆ ਤੇ ਪਿਓ ਨੇ ਦੋਵਾਂ ਨੂੰ ਦੇਣਾ ਉਹ ਨਹੀਂ। ਸੋ ਕਹਿੰਦੇ ਅਜਿਹੀਆਂ ਪ੍ਰਕਿਰਿਆਵਾਂ, ਫਿਰ ਜੀ ਐਨਓਸੀ ਪਿੱਛੇ ਤੰਗ ਪਰੇਸ਼ਾਨ। ਸੋ ਇਹ ਕਹਿੰਦੇ ਕਿ ਜਦੋਂ ਰਜਿਸਟਰੀ ਹੋਈ ਹੈ ਫਿਰ ਉਹ ਤੋਂ ਉੱਪਰ ਹੋਰ ਸਬੂਤ ਕੀ ਚਾਹੀਦਾ? ਤੇ ਪਰ ਜੇ ਲੀਗਲ ਕਲੋਨੀ ਕੱਟੀ ਗਈ ਆ ਤਾਂ ਇਹਦੇ ਲਈ ਉਹ ਪਹਿਲਾਂ ਕਿਉਂ ਨਹੀਂ ਕਲੋਨੀ ਕਾਰ ਨੂੰ ਫੜਦੇ ਜਿਹਨੇ ਕਲੋਨੀਆਂ ਕੱਟੀਆਂ? ਅੱਗੇ ਨੂੰ ਨਹੀਂ ਕੱਟੀਆਂ ਜਾਣਗੀਆਂ, ਇਹਦਾ ਕੀ ਗਰੰਟੀ ਆ? ਸੋ ਇਹ ਸਾਰੀ ਪ੍ਰਕਿਰਿਆ ਇੱਕ ਪਾਸੇ ਸੀ, ਪਰ ਹੁਣ ਛੋਟੇ ਪ੍ਰਾਪਰਟੀ ਡੀਲਰਾਂ ਲਈ ਵੀ ਤੇ ਜਿਨ੍ਹਾਂ ਨੇ ਪਲਾਟ ਲਏ, ਖਰੀਦੇ, ਵੇਚੇ ਹਨਾ, ਜਾਂ ਵੇਚਣੇ ਆ ਜਾਂ ਖਰੀਦਣੇ ਆ, ਇਕੱਤੀ ਜੁਲਾਈ ਤੱਕ, ਇਕੱਤੀ ਜੁਲਾਈ ਵੀਹ ਸੌ ਚੌਵੀ ਤੱਕ ਦੇ ਹੋਏ ਸੌਦਿਆਂ ਦੇ ਲਈ ਜਾਂ ਉਸ ਸਮੇਂ ਤੱਕ ਹੋਈਆਂ ਰਜਿਸਟਰੀਆਂ ਦੇ ਲਈ ਇਹ ਮਾਨਤਾ ਪੰਜਾਬ ਸਰਕਾਰ ਨੇ ਅੱਜ ਦੀ ਕੈਬਨਿਟ 'ਚ ਦੇ ਕੇ ਕਿ ਐਨਓਸੀ ਸ਼ਰਤ ਹਟਾਈ ਜਾਂਦੀ ਆ, ਇੱਕ ਵੱਡਾ ਫੈਸਲਾ ਲਿਆ। ਇਹਦੇ ਨਾਲ ਉਹਨਾਂ ਦੀ ਨਜ਼ਰ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਤੇ ਵੀ ਜਾਂਦੀ ਨਜ਼ਰ ਆ ਰਹੀ ਹੈ। ਇਸ ਫੈਸਲੇ ਨਾਲ ਉਹਦੀ ਨਜ਼ਰ ਸ਼ਹਿਰ ਦੇ ਨਗਰ ਨਿਗਮ, ਨਗਰ ਕੌਂਸਲ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ, ਉਹਨਾਂ ਚੋਣਾਂ ਤੇ ਵੀ, ਇਹ ਉਹਦੇ ਹਵਾਲੇ ਨਾਲ ਵੀ ਲੱਗ ਰਿਹਾ।
ਚਲੋ, ਪਰ ਪ੍ਰਕਿਰਿਆ ਚੰਗੀ ਹੈ, ਫੈਸਲਾ ਚੰਗਾ ਤੇ ਇਸ ਲਈ ਸਹੀ ਹੈ। ਇਸੇ ਕੈਬਨਿਟ ਦੇ ਵਿੱਚ ਮਾਨਸੂਨ ਸੈਸ਼ਨ ਨੂੰ ਲੈ ਕੇ ਵੀ ਫੈਸਲਾ ਹੋ ਗਿਆ। ਤਿੰਨ ਦਿਨ ਦਾ ਸੈਸ਼ਨ। ਜਿਹੜੇ ਕਹਿੰਦੇ ਸੀ ਸੈਸ਼ਨ ਘੱਟ ਬੁਲਾਉਂਦੇ ਆ ਅਕਾਲੀ, ਜਿਹੜੇ ਕਹਿੰਦੇ ਸੀ ਕਾਂਗਰਸ ਦੇ ਟਾਈਮ 'ਚ ਸੈਸ਼ਨ ਦੇਖੋ ਜੀ ਦੋ ਦੋ ਦਿਨ ਦਾ ਹੁੰਦਾ, ਉਹਨਾਂ ਨੇ ਆਪ ਵੀ ਤਿੰਨ ਦਿਨ ਦਾ ਬੁਲਾਇਆ। ਇਹ ਪਹਿਲਾਂ ਵੀ ਮੁੱਦਾ ਬਣ ਚੁੱਕਿਆ। ਦੋ ਸਤੰਬਰ, ਤਿੰਨ ਸਤੰਬਰ, ਚਾਰ ਸਤੰਬਰ, ਦੋ ਤੋਂ ਚਾਰ ਤਰੀਕ ਤੱਕ ਤਿੰਨ ਰੋਜ਼ਾ ਮਾਨਸੂਨ ਸੈਸ਼ਨ ਹੋਊਗਾ। ਹੰਗਾਮੇਦਾਰ ਹੋਊਗਾ ਹੀ ਹੋਊਗਾ। ਇੱਕ ਦੂਜੇ ਨੂੰ ਤੰਜ ਕਸਣਗੇ, ਉਹ ਅਕਾਲੀ ਦਲ ਦੀ ਸਥਿਤੀ ਨੂੰ ਲੈ ਕੇ ਕਸਣਗੇ, ਉਹ ਚੋਣਾਂ ਨੂੰ ਲੈ ਕੇ ਕਸਣਗੇ, ਉਹ ਕਾਂਗਰਸ ਦੀ ਜਿੱਤ ਨੂੰ ਲੈ ਕੇ ਕਸਣਗੇ, ਉਹ ਆਪ ਆਪਣੀ ਜਿੱਤ ਨੂੰ ਲੈ ਕੇ ਪਿੱਠ ਥਪਥਪਾਊਗੀ ਤੇ ਪੰਜਾਬ ਦੇ ਮੁੱਦੇ ਪਤਾ ਨਹੀਂ ਕਿਤੇ ਲੱਭਣਗੇ ਜਾਂ ਨਹੀਂ ਲੱਭਣਗੇ, ਪਰ ਹੰਗਾਮੇਦਾਰ ਜ਼ਰੂਰ ਹੋਊਗਾ, ਚਾਹੇ ਤਿੰਨ ਦਿਨ ਦਾ ਹੀ ਆ। ਸੋ ਦੋ, ਤਿੰਨ ਤੇ ਚਾਰ ਸਤੰਬਰ ਨੂੰ ਮਾਨਸੂਨ ਸੈਸ਼ਨ ਬੁਲਾ ਲਿਆ ਗਿਆ, ਉਹਦੇ ਤੇ ਚਰਚਾ ਹੋਊਗੀ। ਇਸ ਕੈਬਨਿਟ ਦੇ ਵਿੱਚ ਹਾਂ ਫਾਇਰ ਸੇਫਟੀ ਨੂੰ ਲੈ ਕੇ ਕਿ ਜਿਹੜਾ ਛੋਟੇ ਉਦਯੋਗਪਤੀ, ਉਦਯੋਗਿਕ ਘਰਾਣੇ ਸਰਟੀਫਿਕੇਟ ਲੈਂਦੇ, ਉਹ ਹਰ ਸਾਲ ਲੈਣਾ ਪੈਂਦਾ। ਫਾਇਰ ਸੇਫਟੀ ਸਰਟੀਫਿਕੇਟ ਦੀ ਵੈਲਿਊ ਹੁਣ ਤਿੰਨ ਸਾਲ ਕਰ ਦਿੱਤੀ ਗਈ ਹੈ ਤਾਂ ਕਿ ਹਰ ਵਾਰ ਨਾ ਲੈਣਾ ਪਵੇ। ਫਾਇਰ ਸੇਫਟੀ ਦੇ ਵਿੱਚ ਜਿਹੜੇ ਭਰਤੀ ਹੁੰਦੀ ਆ, ਉਹ 'ਚ ਜਿਸ ਪ੍ਰਕਿਰਿਆ 'ਚੋਂ ਮੁੰਡੇ ਲੰਘਦੇ ਨੇ ਉਸ ਪ੍ਰਕਿਰਿਆ 'ਚੋਂ ਕੁੜੀਆਂ ਨੂੰ ਲੰਘਾਇਆ ਜਾਂਦਾ ਸੀ। ਓਨਾ ਹੀ ਵਜਨ ਚੱਕੋ, ਓਨਾ ਹੀ ਭੱਜੋ, ਓਨਾ ਹੀ। ਉਹ ਕਹਿੰਦੇ ਕੁੜੀਆਂ ਲਈ ਨਿਯਮ ਸਖਤ ਕੀਤੇ ਜਾਣਗੇ। ਕੈਬਨਿਟ ਨੇ ਵੀ ਫੈਸਲਾ ਕੀਤਾ ਤਾਂ ਕਿ ਕੁੜੀਆਂ ਦੀ ਭਰਤੀ ਵੱਧ ਸਕੇ। ਇਸੇ ਤਰ੍ਹਾਂ ਕਹਿੰਦੇ ਜੀ ਕਾਉਂਸਲਰ ਨੂੰ ਪਰ ਡੇ ਦਾ ਪਝੱਤਰ ਰੁਪਏ ਮਿਲਦਾ ਸੀ, ਉਹ ਛੇ ਸੌ ਰੁਪਈਆ ਕਰਤਾ, ਹੈ ਨਾ। ਤੇ ਜੇ ਲੀਗਲ ਐਡਵਾਈਸ ਚਾਹੀਦੀ ਹੈ ਉਹਨਾਂ ਨੂੰ ਕੋਈ, ਤਾਂ ਉਹ ਹਜ਼ਾਰ ਰੁਪਈਆ ਮਿਲਦਾ ਸੀ, ਉਹ ਤਿੰਨ ਹਜ਼ਾਰ ਤੋਂ ਉੱਪਰ ਕਰਤਾ। ਸੋ ਇਸ ਤਰ੍ਹਾਂ ਦੇ ਕੁਝ ਫੈਸਲੇ ਲਏ ਆ। ਪਿੰਡਾਂ 'ਚ ਯੂਥ ਕਲੱਬ ਬਣਾਏ ਜਾਣਗੇ, ਉਹਨਾਂ ਨੂੰ ਕਹਿੰਦੇ ਗ੍ਰਾਂਟਾਂ ਦਿੱਤੀਆਂ ਜਾਣਗੀਆਂ। ਸੋ ਇੱਕ ਗਰੁੱਪ ਆਮ ਆਦਮੀ ਪਾਰਟੀ ਨੂੰ ਪਿੰਡਾਂ 'ਚ ਯੂਥ ਕਲੱਬ ਰਾਹੀਂ ਖੜ੍ਹਾ ਕਰਨ ਦੀ ਪ੍ਰਕਿਰਿਆ 'ਚ, ਜਿਹੜੀਆਂ ਪ੍ਰਕਿਰਿਆਵਾਂ ਕਦੇ ਕਾਂਗਰਸੀ ਅਤੇ ਅਕਾਲੀਆਂ ਨੇ ਵੀ ਚਲਾਈਆਂ ਨੇ, ਇਹ ਉਸੇ ਤਰ੍ਹਾਂ ਦੀ ਇੱਕ ਪ੍ਰਕਿਰਿਆ। ਚੰਗੀ ਗੱਲ ਹੈ ਜੇ ਯੂਥ ਕਲੱਬ ਬਣਾ ਕੇ ਸੱਚਮੁੱਚ ਕੰਮ ਹੋਵੇ ਪਿੰਡਾਂ 'ਚ, ਯੂਥ ਮੈਦਾਨ 'ਚ ਨਿਤਰੇ, ਯੂਥ ਪਿੰਡ ਦੀ ਸਫਾਈ ਲਈ ਨਿਕਲੇ, ਯੂਥ ਪਿੰਡ ਨੂੰ ਸੋਹਣਾ ਬਣਾਉਣ ਲਈ ਨਿਕਲੇ ਤੇ ਆਪ ਵੀ ਸੋਹਣਾ ਤੰਦਰੁਸਤ ਰਹੇ। ਸੋ ਇਸ ਪ੍ਰਕਿਰਿਆ 'ਚ ਜੇ ਸੱਚਮੁੱਚ ਕਹਿੰਦੇ ਜੀ ਖੇਡਾਂ ਦੇ ਰਾਹੀਂ ਯੂਥ ਕਲੱਬ 'ਚ ਵਾਧਾ ਕਰਾਂਗੇ, ਯੂਥ ਕਲੱਬਾਂ ਦੇ ਰਾਹੀਂ। ਸੋ ਦੇਖਦੇ ਹਾਂ ਪ੍ਰਕਿਰਿਆ ਕਿੰਨੀ ਕੁ। ਗ੍ਰੀਨ ਬੈਲਟ ਵਧਾਵਾਂਗੇ, ਕਹਿੰਦੇ ਟੀਚਾ ਮਿੱਥ ਲਿਆ ਜੀ ਕਿ ਜਿਹੜਾ ਪੰਜਾਬ ਦਾ ਜੰਗਲ ਹੇਠ ਰਕਬਾ ਹੈ ਉਹ ਸਿਰਫ ਕੁੱਲ ਰਕਬੇ ਦਾ ਪੰਜ ਪੁਆਇੰਟ ਬਾਨਵੇਂ ਇੱਕ ਪਰਸੈਂਟ ਹੈ, ਮਤਲਬ ਛੇ ਪਰਸੈਂਟ ਵੀ ਪੂਰਾ ਨਹੀਂ ਹੈ। ਉਹ ਉਸ ਨੂੰ ਸਾਢੇ ਸੱਤ ਤੱਕ ਲੈ ਕੇ ਜਾਵਾਂਗੇ, ਵੀਹ ਸੌ ਤੇਈ ਤੱਕ ਦਾ ਕਹਿੰਦੇ ਟੀਚਾ ਹੈ, ਸਾਢੇ ਸੱਤ ਫੀਸਦੀ ਤੱਕ ਵਧਾਉਣਾ। ਦੇਸ਼ ਦੀ ਔਸਤ ਨਾਲੋਂ ਕਿਤੇ ਘੱਟ ਹੈ ਸਾਡਾ ਇਹ। ਸੋ ਇਸ ਲਈ ਹੁਣ ਇਹਨੂੰ ਵਧਾਉਣ ਦੀ ਪ੍ਰਕਿਰਿਆ ਵੱਲ ਕਹਿੰਦੇ ਗੌਰ ਕਰਾਂਗੇ। ਸੋ ਇਹ ਸਾਰੀ ਕਹਿੰਦੇ ਜੀ ਅਸੀਂ ਪ੍ਰਕਿਰਿਆ ਤੈਅ ਕੀਤੀ ਆ। ਹੈਂ ਪੰਜ ਸੌ ਤੋਂ ਵੱਧ ਮਾਹਰ ਕੋਚ ਇਹਨਾਂ ਦੀ ਭਰਤੀ ਕਰਾਂਗੇ ਤਾਂ ਕਿ ਖੇਡਾਂ ਦਾ ਵੀ ਪ੍ਰਕਿਰਿਆ ਦੇ ਵਿੱਚ ਵਾਧਾ ਕੀਤਾ ਜਾਵੇ। ਪਰ ਅੱਜ ਦੀ ਕੈਬਨਿਟ ਦੇ ਵਿੱਚ ਕੈਬਨਿਟ ਦੇ ਫੈਸਲੇ ਸੁਣਾਉਂਦਿਆਂ ਉਹਨਾਂ ਵੱਲੋਂ ਕੀਤੇ ਗਏ ਮਤੇ ਪਾਸ ਕੀਤੇ ਗਏ ਜਿਹੜੇ ਜਾਂ ਜਿਹੜੇ ਵਿਧਾਨ ਸਭਾ 'ਚ ਲੈ ਕੇ ਜਾਣੇ, ਉਹਨਾਂ ਬਾਰੇ ਚਰਚਾ ਕਰਦਿਆਂ ਹਰਪਾਲ ਚੀਮਾ ਔਰ ਅਮਨ ਅਰੋੜਾ ਨੇ ਇਸ ਗੱਲੋਂ ਕੰਨੀ ਕਤਰਾਈ, ਕਹਿੰਦੇ ਜੀ ਪੰਚਾਇਤੀ ਚੋਣਾਂ ਨੂੰ ਲੈ ਕੇ ਕੋਈ ਚਰਚਾ ਨਹੀਂ ਹੋਈ। ਕਹਿੰਦੇ ਜੀ ਉਹ ਜ਼ਮੀਨ ਐਕਵਾਇਰ ਕਰਨ ਵਾਲੇ ਮਸਲੇ ਤੇ ਕੋਈ ਚਰਚਾ ਨਹੀਂ ਹੋਈ। ਕਹਿੰਦੇ ਜੀ ਆਹ ਜਿਹੜਾ ਸੁਖਨਾ ਲੇਕ ਵਾਲਾ ਉੱਥੇ ਆਲੇ ਦੁਆਲੇ ਕਲੋਨੀ ਵਾਲਾ ਮਸਲਾ ਹੈ, ਉਹਨੂੰ ਲੈ ਕੇ ਕੋਈ ਚਰਚਾ ਨਹੀਂ ਹੋਈ।
ਇਹ ਕੰਨੀ ਕਤਰਾ ਗਏ ਇਸ ਗੱਲ ਤੋਂ, ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਹੋ ਹੀ ਨਹੀਂ ਸਕਦਾ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਦੀ ਕੈਬਨਿਟ 'ਚ ਚਰਚਾ ਨਾ ਹੋਈ ਹੋਵੇ। ਲੰਘੇ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਆਪਣੇ ਸਾਰੇ ਐਮ ਐਲ ਏ ਐਮ ਪੀ ਸੱਦੇ ਸੀ। ਉਹਨਾਂ 'ਚ ਫਿਰ ਸਪੀਕਰ ਸਾਹਿਬ ਵੀ ਆਉਣਗੇ, ਡਿਪਟੀ ਸਪੀਕਰ ਸਾਹਿਬ ਵੀ ਆਉਣਗੇ, ਉਹਨਾਂ 'ਚ ਮੰਤਰੀ ਵੀ ਆਉਣਗੇ, ਕਿਉਂਕਿ ਐਮ ਐਲ ਏ ਸੱਦੇ ਨਾ। ਸੋ ਐਮ ਐਲ ਏ ਸਾਰੇ ਆਏ ਤੇ ਐਮ ਪੀ ਵੀ ਸੱਦ ਲਏ, ਮੀਤ ਹੇਅਰ ਹੋਰੀ ਵੀ ਸੀਗੇ, ਹੈਂ ਕੰਗ ਹੋਰੀ ਵੀ ਸੀਗੇ। ਸੋ ਇਹਨਾਂ ਸਾਰਿਆਂ ਨਾਲ ਬੈਠ ਕੇ ਚਰਚਾ ਹੋਈ ਤੇ ਕਹਿੰਦੇ ਵਨ ਟੂ ਵਨ ਵੀ ਜਦੋਂ ਪੁੱਛਿਆ ਗਿਆ ਤਾਂ ਬਹੁ ਗਿਣਤੀ ਐਮ ਐਲ ਏਆਂ ਦਾ ਕਹਿਣਾ ਸੀਗਾ ਕਿ ਜਨਾਬ ਪੰਚਾਇਤੀ ਚੋਣਾਂ ਨਾ ਖੁੱਲ੍ਹੀਆਂ ਲੜੋ, ਵਾਰਡਬੰਦੀ ਤੋਂ ਬਾਹਰ ਲੜੋ, ਕਿ ਵਾਰਡਬੰਦੀ ਵਾਲਾ ਪੰਗਾ ਪੈਂਦਾ, ਆਪਾਂ ਵਾਰਡਬੰਦੀਆਂ ਭੰਗ ਕਰ ਦਿਓ, ਮੁੜ ਕੇ ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ ਚੋਣਾਂ ਉਵੇਂ ਕਰਾਓ। ਤੇ ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਇਹ ਸੰਵਿਧਾਨ 'ਚ ਹੈ, ਤੁਸੀਂ ਹੁਣ ਸੰਵਿਧਾਨ ਤੋਂ ਬਾਹਰ ਜਾ ਕੇ ਇੱਦਾਂ ਨਹੀਂ ਕਰ ਸਕਦੇ ਕਿ ਤੁਸੀਂ ਕਹੋ ਕਿ ਹੁਣੇ ਕਰ ਲਓ ਇੱਦਾਂ ਤੇ ਇਹ ਵਾਰਡ 'ਚੋਂ ਆਪਾਂ ਬਾਹਰ ਆ ਜਾਈਏ, ਵਾਰਡਬੰਦੀ ਤਾਂ ਰਹੂਗੀ, ਵਾਰਡਬੰਦੀ ਅਨੁਸਾਰ ਹੋਣਗੀਆਂ। ਹਾਂ, ਆਹ ਜਿਹੜਾ ਮਤਲਬ ਕਿਸੇ ਰਾਸ਼ਟਰੀ ਚੋਣ ਨਿਸ਼ਾਨ ਤੇ, ਰਾਸ਼ਟਰੀ ਪਾਰਟੀ ਦੇ ਚੋਣ ਨਿਸ਼ਾਨ ਤੇ, ਇਹ ਪ੍ਰਕਿਰਿਆ ਆਪਾਂ ਖਤਮ ਕਰਨ ਬਾਰੇ ਸੋਚ ਸਕਦੇ ਹਾਂ ਕਿ ਇਹ ਤੋਂ ਬਿਨਾਂ ਹੋਣ ਚੋਣਾਂ, ਮਤਲਬ ਪਿੰਡ ਪੱਧਰ ਤੇ ਹੋਣ, ਕਿ ਇਹ ਦਿਖਾਉਣ ਦੀ ਕੋਸ਼ਿਸ਼। ਵੈਸੇ ਜ਼ਿਆਦਾਤਰ ਪੰਚਾਇਤੀ ਚੋਣਾਂ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਨਹੀਂ ਲੜੀਆਂ ਜਾਂਦੀਆਂ, ਪਰ ਇਹ ਅਧਿਕਾਰ ਹੈਗਾ, ਜੇ ਚਾਹਣ ਤਾਂ ਚੋਣ ਨਿਸ਼ਾਨ ਤੇ ਲੜੀਆਂ ਜਾ ਸਕਦੀਆਂ। ਸੋ ਇਸ ਲਈ ਉਸ ਪ੍ਰਕਿਰਿਆ ਨੂੰ ਖਤਮ ਕਰਨ ਦੀ ਤਜਵੀਜ਼ ਕਹਿੰਦੇ ਕੱਲ੍ਹ ਐਮ ਐਲ ਏ ਦੀ ਬੈਠਕ 'ਚ ਆਈ। ਐਮ ਐਲ ਏ ਦੀ ਬੈਠਕ 'ਚ ਤਾਂ ਬਹੁਤ ਕੁਛ ਆਇਆ। ਵਿਧਾਇਕਾਂ ਨੇ ਜਿੱਥੇ ਖੁੱਲ੍ਹੀਆਂ ਚੋਣਾਂ ਦੀ ਪੈਰਵੀ ਕੀਤੀ ਹੈ, ਉੱਥੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਜਿਵੇਂ ਮੈਂ ਜਲੰਧਰ 'ਚ ਬੈਠ ਕੇ ਲਾਉਣਾ ਮਤਲਬ ਦਰਬਾਰ, ਤੁਸੀਂ ਵੀ ਹੁਣ ਪਿੰਡਾਂ 'ਚ ਦਰਬਾਰ ਲਾਓ, ਪਿੰਡਾਂ ਕੰਨੀ ਰੁੱਖ ਕਰੋ। ਇੱਕ ਪਾਸੇ ਮੁੱਖ ਮੰਤਰੀ ਹੋਰਾਂ ਨੇ ਉਚੇਚੇ ਤੌਰ ਤੇ ਜਿਮਨੀ ਚੋਣਾਂ ਨੂੰ ਲੈ ਕੇ ਕਹਿੰਦੇ ਜਿਹੜੀਆਂ ਚਾਰ ਦੀ ਬਜਾਏ ਹੁਣ ਪੰਜ ਹੋ ਗਈਆਂ, ਉੱਥੇ ਦੇ ਹਲਕਾ ਇੰਚਾਰਜਾਂ ਨੂੰ ਹਦਾਇਤ ਕਰਤੀ ਆ ਕਿ ਵੀ ਆਪਣੇ ਹਲਕੇ ਦੀ ਮੁਸ਼ਕਲਾਂ ਕੀ ਨੇ, ਕੰਮ ਕੀ ਨੇ, ਫੰਡਾਂ ਦੀ ਕੀ ਲੋੜ ਆ, ਅਸੀਂ ਪ੍ਰਬੰਧ ਕਰਾਂਗੇ, ਉਹਦੇ ਪਰ ਧਿਆਨ ਦਿਓ, ਕਦੇ ਵੀ ਚੋਣਾਂ ਆ ਸਕਦੀਆਂ। ਦੂਸਰੇ ਪਾਸੇ ਐਮ ਐਲ ਏ ਨੂੰ ਢਾਈ ਸਾਲ ਬਾਅਦ ਉਹ ਫਰਮਾਨ ਸੁਣਾਇਆ ਜਿਹੜਾ ਸਰਕਾਰ ਬਣਦੇ ਹੀ ਕਿਹਾ ਸੀ ਕਿ ਪੰਜਾਬ ਸਰਕਾਰ ਪਿੰਡਾਂ ਚੋਂ ਚੱਲੇਗੀ, ਪੰਜਾਬ ਸਰਕਾਰ ਪਿੰਡਾਂ ਦੀਆਂ ਸੱਥਾਂ ਤੋਂ ਚੱਲੇਗੀ, ਐਮ ਐਲ ਏ ਚੰਡੀਗੜ੍ਹ ਨਾ ਰਹਿਣ, ਪਿੰਡਾਂ 'ਚ ਰਹਿਣ। ਉਹ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਫਰਮਾਨ ਢਾਈ ਸਾਲ ਬਾਅਦ ਚੇਤੇ ਆਇਆ ਤੇ ਅੱਜ ਉਹ ਹੁਕਮ ਚਾੜ੍ਹਿਆ ਗਿਆ ਦੁਬਾਰਾ। ਕਹਿੰਦੇ ਜੀ ਕਿ ਮੁੱਖ ਮੰਤਰੀ ਸਾਹਿਬ ਨੇ ਸਾਰੇ ਐਮ ਐਲ ਏ ਨੂੰ ਕਿਹਾ ਕਿ ਪਿੰਡਾਂ ਦਾ ਰੁੱਖ ਕਰੋ, ਪਿੰਡਾਂ 'ਚ ਜਾਓ, ਆਪਣੇ ਹਲਕਿਆਂ 'ਚ ਘੁੰਮੋ, ਬੈਠੋ, ਲੋਕਾਂ ਦੀਆਂ ਸਮੱਸਿਆਵਾਂ ਸੁਣੋ, ਉਹਦਾ ਤੁਰੰਤ ਜਿਹੜਾ ਉੱਥੇ ਦਾ ਹੱਲ ਹੋ ਸਕਦਾ ਉਹ ਹੱਲ ਕਰੋ, ਜਿਹੜਾ ਕੋਈ ਨੋਟ ਕਰਕੇ ਲਿਆਉਣ ਵਾਲਾ ਸਰਕਾਰ ਦੇ ਪੱਧਰ 'ਤੇ ਹੋਣ ਵਾਲਾ ਕੰਮ ਹੈ ਉਹ ਮੇਰੇ ਕੋਲ ਲੈ ਕੇ ਆਓ, ਆਪਾਂ ਕੰਮ ਕਰੀਏ। ਤੇ ਸਰਕਾਰ ਉਹ ਟੈਗਲਾਈਨ ਕਹਿੰਦੇ ਉਹੀ ਚੱਲਣੀ ਹੈ। ਕਿਸੇ ਵੀ ਦਿਨ ਮਸ਼ਹੂਰੀ ਦੇ ਬੋਰਡ ਅਖਬਾਰਾਂ 'ਚ ਇਸ਼ਤਿਹਾਰ ਨਜ਼ਰ ਆ ਸਕਦੇ ਆ, ਐਮ ਐਲ ਏ ਤੁਹਾਡੇ ਦੁਆਰ।
ਐਮ ਐਲ ਏ ਤੁਹਾਡੇ ਦੁਆਰਾ ਆ ਰਿਹਾ ਕਿ ਪੰਚਾਇਤੀ ਚੋਣਾਂ ਬੂਹੇ ਤੇ ਆ ਗਈਆਂ ਤਾਂ ਕਰਕੇ ਸਾਰਾ ਕੁਛ ਹੋ ਰਿਹਾ। ਇਹ ਪਿੰਡਾਂ ਕੰਨੀ ਦਾ ਰੁੱਖ ਹੈ ਨਾ, ਐਨ ਓ ਸੀ ਹਟਾਉਣ ਵਾਲੀ ਕਵਾਇਦ, ਮਤਲਬ ਜੇ ਸੱਚਮੁੱਚ ਲੋਕਾਂ ਦੇ ਮਸਲੇ ਦਾ ਪਤਾ ਸੀ ਤਾਂ ਇੰਨੀ ਦੇਰ ਇੰਤਜ਼ਾਰ ਕਿਉਂ? ਹੁਣ ਘੱਟੋ ਘੱਟ ਜੇ ਰਜਿਸਟਰੀਆਂ ਖੁੱਲ੍ਹਣਗੀਆਂ, ਸਰਕਾਰੀ ਖਜ਼ਾਨੇ 'ਚ ਵੀ ਚਾਰ ਪੈਸੇ ਆਉਣੇ ਆ। ਵੈਸੇ ਅਜੇ ਮੁੱਦਾ ਤਾਂ ਰੇਟ ਵਧਾਉਣ ਨੂੰ ਲੈ ਕੇ ਵੀ ਬਣਿਆ ਹੋਇਆ, ਪਰ ਇੱਕ ਵਾਰ ਆਹ ਖੁੱਲ੍ਹਣ ਨਾਲ ਕਾਫੀ ਰਾਹਤ ਮਿਲਣੀ ਹੈ। ਉਸੇ ਤਰ੍ਹਾਂ ਹੁਣ ਜੇ ਐਮ ਐਲ ਏ ਨੂੰ ਪਿੰਡਾਂ 'ਚ ਭੇਜਿਆ ਜਾ ਰਿਹਾ ਤਾਂ ਇਹ ਤੋਂ ਵੀ ਲੋਕ ਇਸੇ ਨਜ਼ਰੀਏ ਤੋਂ ਦੇਖ ਰਹੇ ਨੇ ਕਿ ਬਈ ਇਹ ਇੱਕ ਚੰਗੀ ਪਹਿਲਕਦਮੀ ਤਾਂ ਹੈ, ਪਰ ਐਨ ਪੰਚਾਇਤੀ ਚੋਣਾਂ ਦੇ ਸਮੇਂ ਆ ਕੇ ਕਰਨ ਦੇ ਪਿੱਛੇ ਮਨਸ਼ਾ ਹੀ ਲੱਗਦੀ ਹੈ ਕਿ ਵੀ ਚੋਣਾਂ ਆ ਗਈਆਂ ਤਾਂ ਇਹ ਪ੍ਰਕਿਰਿਆ ਕੀਤੀ ਜਾ ਰਹੀ ਹੈ। ਚਲੋ, ਉਮੀਦ ਕੀਤੀ ਜਾ ਰਹੀ ਹੈ ਕਿ ਇਹਦੇ ਨਾਲ ਘੱਟੋ ਘੱਟ ਪਿੰਡਾਂ ਦਾ ਕੋਈ ਫਾਇਦਾ ਹੋ ਜਾਵੇ, ਪਿੰਡਾਂ ਦਾ ਕੋਈ ਹੱਲ ਹੋ ਜਾਵੇ। ਤੇ ਕਹਿੰਦੇ ਜੀ ਗਡਕਰੀ ਸਾਹਿਬ ਨੂੰ ਜਵਾਬ ਵੀ ਦੇਤਾ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖ ਕੇ। ਜਿਹੜਾ ਕਟੜਾ ਐਕਸਪ੍ਰੈਸ ਵੇ ਵਾਲਾ ਪ੍ਰੋਜੈਕਟ ਆ, ਉਹ ਪੰਜਾਬ ਦੇ ਵਿੱਚ ਲਗਭਗ ਚੁਹੱਤਰ ਸੌ ਏਕੜ ਵਾਹੀਯੋਗ ਜ਼ਮੀਨ ਦੇ ਉੱਤੇ ਇਹ ਪ੍ਰੋਜੈਕਟ ਚੱਲ ਰਹੇ ਨੇ, ਹੈ ਨਾ। ਤਿੰਨ ਸੌ ਛਿਆਨਵੇਂ, ਤਿੰਨ ਸੌ ਅਠਾਨਵੇਂ, ਹੈ ਨਾ, ਇੰਨਾ ਕਿਲੋਮੀਟਰ ਏਰੀਆ ਪੰਜਾਬ ਦਾ ਰਕਬਾ ਹੈ ਜੇ ਜਿੱਥੇ ਇਹ ਪ੍ਰੋਜੈਕਟ ਲੰਘ ਰਿਹਾ। ਪਰ ਇਹ ਪਿਛਲੇ ਦਿਨੀ ਉਸ ਸਮੇਂ ਚਰਚਾ ਵਿੱਚ ਜ਼ਿਆਦਾ ਆਇਆ ਜਦੋਂ ਨਿਤਿਨ ਗਡਕਰੀ ਨੇ ਚਿੱਠੀ ਲਿਖਤੀ ਮੁੱਖ ਮੰਤਰੀ ਸਾਹਿਬ ਨੂੰ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ ਹੈ, ਜਿਹੜਾ ਐਨ ਐਚ ਆਈ ਵਾਲੇ ਪ੍ਰੋਜੈਕਟ ਚੱਲ ਰਹੇ ਨੇ ਉਹਨਾਂ 'ਚ ਠੇਕੇਦਾਰਾਂ ਨੂੰ, ਕਰਿੰਦਿਆਂ ਨੂੰ ਲੋਕ ਤੰਗ ਕਰ ਰਹੇ ਨੇ, ਜ਼ਮੀਨਾਂ ਜਿਹੜੀਆਂ ਅਕਵਾਇਰ ਵੀ ਕਰ ਲਈਆਂ ਉਹਨਾਂ 'ਤੇ ਫਸਲ ਬੀਜੀ ਹੋਈ ਆ। ਇਹ ਸਾਰੇ ਮਸਲੇ ਖੜ੍ਹੇ ਕਰਕੇ ਕਿ ਪੁਲਿਸ ਤੁਹਾਡੀ ਉਹ, ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜੀ ਪ੍ਰੋਜੈਕਟ ਤਾਂ ਨਹੀਂ ਰੱਦ ਹੋਣਗੇ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਸਹਿਯੋਗ ਕਰਾਂਗੇ। ਪਰ ਨਾਲ ਹੀ ਕਹਿਤਾ ਕਿ ਵੀ ਜ਼ਮੀਨਾਂ ਜਦੋਂ ਅਕਵਾਇਰ ਕਰਕੇ ਅਸੀਂ ਸੌਂਪਤੀਆਂ ਤੁਹਾਨੂੰ, ਤੇ ਫਿਰ ਜੇ ਤੁਹਾਡੇ ਠੇਕੇਦਾਰ ਉੱਥੇ ਕੰਮ ਨਹੀਂ ਕਰਦੇ, ਕੁਛ ਨਹੀਂ ਕਰਦੇ, ਅਗਲਿਆਂ ਨੇ ਖਾਲੀ ਦੇਖੀ ਤਾਂ ਝੋਨਾ ਬੀਜਤਾ। ਹੁਣ ਕਹਿੰਦੇ ਛਡਾਉਣਾ ਸਾਡਾ ਕੰਮ ਥੋੜ੍ਹਾ ਥੋੜ੍ਹਾ ਠੇਕੇਦਾਰ ਜਾਣੇ। ਤੇ ਨਾਲ ਹੀ ਕਹਿੰਦੇ ਜੀ ਕਿ ਇਹ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਵੀ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਆ, ਅਸੀਂ ਪਤਾ ਕਰਾ ਲਿਆ ਹੈਂ, ਜਿਹੜੀ ਕਾਰਵਾਈ ਹੋਈ ਆ ਉਹ 'ਚ ਤੁਹਾਡੇ ਠੇਕੇਦਾਰਾਂ ਦੀ ਗਲਤੀ ਆ। ਸੋ ਉਸ ਹਵਾਲੇ ਨਾਲ ਉਹਨਾਂ ਨੇ ਗਡਕਰੀ ਨੂੰ ਜਵਾਬ ਦੇ ਦਿੱਤਾ। ਹਾਈ ਕੋਰਟ ਨੇ ਪੰਜਾਬ ਸਕੱਤਰੇਤ ਨੂੰ ਵੀ ਨੋਟਿਸ ਜਾਰੀ ਕਰਕੇ ਰੁਕੇ ਪ੍ਰੋਜੈਕਟਾਂ ਬਾਰੇ ਜਵਾਬ ਮੰਗਿਆ। ਨਵੇਂ ਆਏ ਰਾਜਪਾਲ ਨੇ ਵੀ ਇਸ ਪ੍ਰੋਜੈਕਟਾਂ ਬਾਰੇ ਸੰਬੰਧ 'ਚ ਬੈਠਕਾਂ ਕਰਕੇ ਮਸ਼ਵਰਾ ਸ਼ੁਰੂ ਕਰ ਦਿੱਤਾ ਹੈ ਨਾ। ਤੇ ਇੱਧਰ ਜੇਕਰ ਆਪਾਂ ਹਵਾਲਾ ਦੇਖਣਾ ਹੋਵੇ, ਪੰਜਾਬ 'ਚ ਚੁਹੱਤਰ ਸੌ ਏਕੜ ਹੈ ਵਾਹੀਯੋਗ ਜ਼ਮੀਨ ਜਿਹਦੇ ਉੱਤੇ ਇਹ ਪ੍ਰੋਜੈਕਟ ਚੱਲ ਰਹੇ ਨੇ। ਕਈ ਕਿਸਾਨਾਂ ਦੀ ਜ਼ਮੀਨ ਇੱਕ ਪਾਸੇ ਰਹਿ ਗਈ ਤੇ ਮੋਟਰਾਂ ਦੂਏ ਪਾਸੇ ਰਹਿ ਗਈਆਂ। ਸੋ ਇਸ ਤਰ੍ਹਾਂ ਦੀ ਵੰਡ ਨੂੰ ਲੈ ਕੇ ਵੀ ਸਮੱਸਿਆ ਖੜ੍ਹੀ ਹੈ। ਕਿਸਾਨਾਂ ਵੱਲੋਂ ਵਿਕਾਸ ਦੇ ਨਾਂ ਤੇ ਕਹਿੰਦੇ ਵਾਹੀਯੋਗ ਜ਼ਮੀਨ ਖੋਹਣ ਦੀ ਜਿਹੜੀ ਪ੍ਰਕਿਰਿਆ ਉਹਨੂੰ ਲੈ ਕੇ ਸਵਾਲ ਨੇ। ਉਹ ਕਹਿੰਦੇ ਕਿ ਸੰਵਿਧਾਨ ਦੇ ਤਹਿਤ ਜਿਹੜਾ ਦੋ ਹਜ਼ਾਰ ਤੇਰਾਂ ਵਾਲਾ ਐਕਟ ਹੈ ਐਕਵਾਇਰ ਕਰਨ ਵਾਲਾ, ਉਹਦੇ ਤਹਿਤ ਜਿਹੜਾ ਉਹਦੇ ਤਹਿਤ ਵੀ ਜ਼ਮੀਨ ਖਰੀਦੀ ਜਾ ਰਹੀ, ਸਾਨੂੰ ਰੇਟ ਕਿਤੇ ਕਿੰਨੇ ਗੁਣਾ ਘੱਟ ਮਿਲ ਰਹੇ ਨੇ। ਸੋ ਜਿਹੜੇ ਦੋ ਹਜ਼ਾਰ ਤੇਰਾਂ ਵਾਲਾ ਐਕਵਾਇਰ ਕਰਨ ਵਾਲਾ ਕਹਿੰਦੇ ਜੀ ਨਿਯਮ ਬਣਾਇਆ ਗਿਆ, ਦੋ ਹਜ਼ਾਰ ਤੇਰਾਂ ਦੇ ਤਹਿਤ ਹੀ ਜ਼ਮੀਨ ਖਰੀਦੀ ਜਾਵੇ, ਸਾਨੂੰ ਉਹਦੇ ਤਹਿਤ ਮੁਆਵਜ਼ੇ ਦਿੱਤੇ ਜਾਣ।
ਤੇ ਇਸ ਪ੍ਰਕਿਰਿਆ ਦੇ ਹਵਾਲੇ ਨਾਲ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕਈ ਥਾਵਾਂ ਤੇ ਇਹ ਮਸਲਾ ਅੜ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਪਹਿਲੂ ਤੇ ਮੀਟਿੰਗ ਵੀ ਫੈਸਲਾ ਕੀਤਾ ਕਰਨ ਦਾ। ਕਿਸਾਨ ਜਥੇਬੰਦੀਆਂ ਨੇ ਆਪਣੇ ਪੱਧਰ ਤੇ ਧਰਨੇ ਮੁਜ਼ਾਹਰੇ ਵਿੱਢੇ ਹੋਏ ਨੇ ਤੇ ਐਨ ਐਚ ਏ ਕਹਿ ਰਿਹਾ ਕਿ ਇਹਦੇ ਨਾਲ ਕੰਮ ਪ੍ਰਭਾਵਿਤ ਹੋ ਰਿਹਾ। ਕੁੱਲ ਛੇ ਸੌ ਸੱਤਰ ਕਿਲੋਮੀਟਰ ਵਾਲਾ, ਖਾਸ ਕਰਕੇ ਜੇ ਮੈਂ ਦਿੱਲੀ ਕਟੜਾ ਐਕਸਪ੍ਰੈਸ ਵੇ ਦੀ ਗੱਲ ਕਰਾਂ, ਛੇ ਸੌ ਸੱਤਰ ਕੁ ਕਿਲੋਮੀਟਰ ਦਾ ਇਹ ਪ੍ਰੋਜੈਕਟ ਹੈ, ਜਿਹੜਾ ਅੱਧ ਤੋਂ ਵੱਧ ਲਗਭਗ ਪੰਜਾਬ 'ਚ ਹੈ। ਤਿੰਨ ਸੌ ਛਿਆਨਵੇਂ ਤਿੰਨ ਸੌ ਅਠਾਨਵੇਂ ਕਿਲੋਮੀਟਰ ਇਹ ਪ੍ਰੋਜੈਕਟ ਪੰਜਾਬ 'ਚੋਂ ਲੰਘਣਾ। ਸੋ ਇਸ ਹਵਾਲੇ ਨਾਲ ਕਿ ਇੱਥੋਂ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਮਸਲਾ, ਆਪਾਂ ਉਧਰ ਪੂਰੀ ਵਿਸਤਾਰਤ ਗੱਲ ਕਰ ਰਹੇ ਸੀ ਕਿ ਇਹਨਾਂ ਇਹਨਾਂ ਜ਼ਿਲ੍ਹਿਆਂ 'ਚ, ਇਹਨਾਂ ਇਹਨਾਂ ਸ਼ਹਿਰਾਂ 'ਚ ਇੰਨੀ ਇੰਨੀ ਜ਼ਮੀਨ ਦੇ ਉੱਤੇ ਮਸਲੇ ਫਸੇ ਨੇ, ਪੰਜ ਛੇ ਥਾਵਾਂ ਤੇ ਖਾਸ ਕਰਕੇ ਮਸਲਾ ਫਸਿਆ। ਹੁਣ ਉਹਦੇ ਹਵਾਲੇ ਨਾਲ ਗਡਕਰੀ ਨੇ ਚਿੱਠੀ ਲਿਖਤੀ ਤੇ ਉਸ ਚਿੱਠੀ ਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਦੇ ਦਿੱਤਾ ਕਿ ਠੇਕੇਦਾਰਾਂ ਦੇ ਆਪਸੀ ਝਗੜੇ ਕਾਰਨ ਸੜਕੀ ਪ੍ਰੋਜੈਕਟ ਅਟਕੇ ਨੇ। ਮੁੱਖ ਮੰਤਰੀ ਨੇ ਗਡਕਰੀ ਨੂੰ ਜਵਾਬ ਲਿਖਿਆ, ਕਿਹਾ ਕੰਮ ਸ਼ੁਰੂ ਹੋਣ 'ਚ ਦੇਰੀ ਦਾ ਕਾਰਨ ਜ਼ਮੀਨ ਐਕਵਾਇਰ ਕਰਨ ਦਾ ਮਸਲਾ ਨਹੀਂ ਹੈ, ਕਿਸਾਨਾਂ ਨੂੰ ਸਹੀ ਮੁਆਵਜ਼ੇ ਦੇਣ ਦਾ ਮਸਲਾ ਹੈ। ਤੇ ਜੇ ਕਿਤੇ ਦਿੱਕਤ ਹੈ, ਤੁਸੀਂ ਮੁਆਵਜ਼ਿਆਂ 'ਚ ਗੜਬੜ ਕਰ ਰਹੇ ਹੋ। ਬੇਸ਼ੱਕ ਇਸ ਮਸਲੇ ਤੇ ਹੁਣ ਰਾਜਪਾਲ ਆਪਣੇ ਪੱਧਰ ਤੇ ਲੱਗੇ ਨੇ। ਪਤਾ ਲੱਗਿਆ ਮੁੱਖ ਮੰਤਰੀ ਹੋਰਾਂ ਨੇ ਵੀ ਡੀਸੀਆਂ ਨਾਲ ਹਦਾਇਤ ਕਰਕੇ ਮਸਲੇ ਨਿਬੇੜਨ ਲਈ ਵੀ ਕਿਹਾ, ਕਿਉਂਕਿ ਇਹਦੇ ਨਾਲ ਜੇਕਰ ਕੇਂਦਰ ਨਾਲ ਇਹ ਮਸਲਾ ਜ਼ਿਆਦਾ ਪੇਚ ਫਸਦਾ ਤਾਂ ਹੋਰ ਸਾਡੇ ਫੰਡਾਂ ਦੇ ਉੱਤੇ, ਪਹਿਲਾਂ ਹੀ ਕੇਂਦਰ ਤਾਂ ਡਾਕਾ ਮਾਰ ਕੇ ਬੈਠਾ ਪੰਜਾਬ ਦੇ ਫੰਡਾਂ ਤੇ, ਤਾਂ ਫਿਰ ਹੋਰ ਮੁਸ਼ਕਲ ਆ ਸਕਦੀ ਹੈ। ਸੋ ਇਹ ਸਾਰੀ ਪ੍ਰਕਿਰਿਆ ਆਉਂਦੇ ਦਿਨਾਂ 'ਚ ਨਿਬੜੇਗੀ ਜਾਂ ਕਲੇਸ਼ ਵਧੇਗਾ? ਗਡਕਰੀ ਨੂੰ ਲਿਖੀ ਚਿੱਠੀ, ਜਿਹਦੇ ਵਿੱਚ ਤਾਨੇ ਮਿਹਣੇ ਵੀ ਨੇ ਤੇ ਕਿਸਾਨਾਂ ਦੇ ਨਾਲ ਖੜਨ ਦਾ ਤਹੱਈਆ ਵੀ ਹੈ, ਉਸ ਪਹਿਲੂ ਦੇ ਉੱਤੇ ਕੇਂਦਰ ਨਾਲ ਟਕਰਾਅ ਵੱਧਦਾ ਹੈ ਕਿ ਇਹਦਾ ਅਸਰ ਪ੍ਰੋਜੈਕਟਾਂ ਤੇ ਪੈਂਦਾ? ਕਿਉਂਕਿ ਗਡਕਰੀ ਕਹਿੰਦੇ ਸੀਗੇ ਕਿ ਵੀ ਠੇਕੇਦਾਰ ਕੰਮ ਛੱਡ ਰਹੇ ਨੇ, ਕੰਪਨੀਆਂ ਕੰਮ ਛੱਡ ਰਹੀਆਂ ਨੇ ਤੇ ਅਸੀਂ ਪ੍ਰੋਜੈਕਟ ਰੱਦ ਵੀ ਕਰ ਸਕਦੇ ਹਾਂ, ਰੱਦ ਕਰਨ ਲਈ ਮਜਬੂਰ ਵੀ ਹੋ ਸਕਦੇ ਹਾਂ। ਸੋ ਪਰ ਕਈ ਤਰ੍ਹਾਂ ਇਸ ਗੱਲ ਲਈ ਵੀ ਫਿਕਰਮੰਦੀਆਂ ਨੇ ਕਿ ਵੀ ਇਹ ਦਿਖਾਉਣ ਵਾਲਾ ਵਿਕਾਸ ਹੈ, ਇਹਦੇ ਨਾਲ ਪੰਜਾਬ ਨੂੰ ਕੋਈ ਸਿੱਧਾ ਫਾਇਦਾ ਤਾਂ ਨਹੀਂ ਹੋਣਾ, ਫਾਇਦਾ ਕਾਰਪੋਰੇਟ ਘਰਾਣਿਆਂ ਨੂੰ ਹੋਣਾ। ਹਾਂ, ਥੋੜ੍ਹੀ ਜਿਹਨਾਂ ਜ਼ਮੀਨਾਂ ਵੰਡੀਆਂ ਗਈਆਂ ਉਹਨਾਂ ਦੇ ਲਈ ਮੁਸ਼ਕਲਾਂ ਖੜ੍ਹੀਆਂ ਹੋ ਗਈਆਂ, ਕਿਉਂਕਿ ਜਿਹਦੀ ਮੋਟਰ ਇੱਕ ਪਾਸੇ ਰਹਿ ਗਈ ਉਹਨੂੰ ਮੋਟਰ ਦਾ ਨਵਾਂ ਕਨੈਕਸ਼ਨ ਨਹੀਂ ਮਿਲ ਰਿਹਾ, ਬਿਜਲੀ ਦਾ ਨਵਾਂ ਕਨੈਕਸ਼ਨ ਨਹੀਂ ਮਿਲ ਰਿਹਾ, ਉਹਦੇ ਲਈ ਦਿੱਕਤ ਖੜ੍ਹੀ ਹੋ ਗਈ। ਤੇ ਪਟਿਆਲਾ ਦੇ ਖੇਤਰ 'ਚ ਇਸ ਗੱਲ ਦੀ ਉਦਾਹਰਨ ਵੀ ਹੈ ਕਿ ਜਦੋਂ ਇਹ ਪ੍ਰੋਜੈਕਟ ਬਣੇ ਤਾਂ ਉਹਦੇ ਨਾਲ ਜ਼ਮੀਨ ਦਾ ਪੱਧਰ ਉੱਪਰ ਨੀਵੇਂ ਹੋਇਆ, ਖੇਤਾਂ 'ਚ ਪਾਣੀ ਵੀ ਆਇਆ। ਸੋ ਇਹ ਫਿਕਰ ਵੀ ਖੜ੍ਹਾ। ਸੋ ਇਹ ਸਾਰੇ ਫਿਕਰਾਂ ਦੇ ਵਿੱਚ ਗਡਕਰੀ ਨੂੰ ਲਿਖੀ ਚਿੱਠੀ ਕਿ ਬਈ ਅਸੀਂ ਆਪਣੀ ਥਾਂ ਸਹੀ ਹਾਂ, ਤੁਸੀਂ ਆਪਣੇ ਠੇਕੇਦਾਰਾਂ ਨੂੰ ਸਮਝਾਓ, ਕਿੱਧਰ ਨੂੰ ਜਾਂਦੀ ਹੈ ਗੱਲ, ਇਹਦੇ ਉੱਤੇ ਗੌਰ ਰੱਖਾਂਗੇ।